ਆਪਾਂ ਫਾਈਨਲੀ ਜੀ ਦੇਵ ਪ੍ਰਯਾਗ ਪਹੁੰਚ ਚੁੱਕੇ ਆਂਗੇ। ਇੱਥੇ ਆਪਾਂ ਸੰਗਮ ਪੁਆਇੰਟ ਦੇ ਉੱਤੇ ਖੜੇ ਸੀਗੇ। ਜੇ ਕੋਈ ਵੀ ਵੀਰ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਿਹਾ ਹੈਗਾ ਤਾਂ ਇਸ ਜਗ੍ਹਾ ਦੇ ਉੱਤੇ ਖੜ ਕੇ ਇਸ ਜਿਹੜਾ ਵਿਊ ਪੁਆਇੰਟ ਹੈਗਾ, ਇਹਦਾ ਜ਼ਰੂਰ ਆਨੰਦ ਲਿਓ, ਕਿਉਂਕਿ ਇੱਥੇ ਦੋ ਨਦੀਆਂ ਦਾ ਜਿਹੜਾ ਸੰਗਮ ਪੁਆਇੰਟ ਹੈਗਾ ਉਹ ਬਣਦਾ। ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ, ਸਾਹਮਣੇ ਭਾਗੀਰਥੀ ਹੈਗੀ, ਉਹ ਅਲਕਨੰਦਾ ਹੈਗੀ ਅਤੇ ਸਾਹਮਣੇ ਜਿਹੜਾ ਸੰਗਮ ਆ ਤੇ ਇੱਥੇ ਆਪਣਾ ਮੰਦਿਰ ਵੀ ਹੈਗਾ। ਮੰਦਿਰ ਦੇ ਥੱਲੇ ਤੁਸੀਂ ਦੇਖ ਸਕਦੇ ਹੋਗੇ ਕਿ ਲੋਕ ਜਿਹੜੇ ਇਸ਼ਨਾਨ ਕਰ ਰਹੇ ਹੈਗੇ ਇਸ ਟਾਈਮ। ਤੇ ਇੱਥੋਂ ਸਾਰੀ ਜਿਹੜੀ ਫਿਰ ਗੰਗਾ ਨਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ, ਜਿਹੜੀ ਕਿ ਹਰਿਦੁਆਰ ਤੇ ਰਿਸ਼ੀਕੇਸ਼ ਨੂੰ ਜਾਂਦੀ ਹੈਗੀ। ਵਿਊ ਇੰਨਾ ਕੁ ਵਧੀਆ ਹੈਗਾ ਕਿ ਇੱਥੇ ਹਟਣ ਦਾ ਜਿਹੜਾ ਨਾਂ ਨਹੀਂ ਲੈ ਰਿਹਾ ਹੈਗਾ। ਬਾਕੀ ਆਪਾਂ ਇੱਥੇ ਚਲੋ 2-4 ਮਿੰਟ ਫੋਟੋਆਂ ਵਗੈਰਾ ਕਰਾਉਂਦੇ ਹੈਗੇ ਤੇ ਵਾਪਸੀ ਦੇ ਵਿੱਚ ਜੇ ਸਬੱਬ ਬਣਿਆ ਤਾਂ ਆਪਾਂ ਮੰਦਿਰ ਦੇ ਵਿੱਚ ਜ਼ਰੂਰ ਚੱਲਾਂਗੇ। ਇੱਥੇ ਕਾਫੀ ਰਸ਼ ਰਹਿੰਦਾ ਹੈਗਾ, ਜ਼ਰੂਰ ਤੁਸੀਂ ਵੀ ਰੁਕ ਕੇ ਜਾਇਓ। ਆਪਣਾ ਸਾਈਕਲ ਖੜਾ ਬਿਲਕੁਲ ਸੰਗਮ ਪੁਆਇੰਟ ਦੇ ਉੱਪਰ। ਤੇ ਅੱਜ ਦਾ ਜਿਹੜਾ ਸਫ਼ਰ ਹੋਊਗਾ ਤਕਰੀਬਨ ਆਪਣਾ 80-90 ਕਿਲੋਮੀਟਰ ਦਾ ਸਫ਼ਰ ਹੋਊਗਾ। ਕੋਸ਼ਿਸ਼ ਕਰਾਂਗੇ ਆਪਾਂ ਕਿ ਨਗਰਾਸ਼ੂ ਪਹੁੰਚ ਜਾਈਏ ਅੱਜ ਸਹੀ ਸਲਾਮਤ।